ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਬਲ ਤੇ ਲੜੂਗਾ, ਅਸੀਂ ਉਹਦਾ ਬਾਈਕਾਟ ਕਰਾਂਗੇ। ਸੋ ਇਹ ਗੱਲ ਨਿਬੇੜਨ ਵਾਸਤੇ ਅਸੀਂ ਪਹਿਲਾਂ ਹੀ ਕਹਿਤਾ ਕਿ ਤੁਸੀਂ ਲਾੜੀ ਆਪਣੇ ਮੰਜੇ ਤੇ, ਜੱਗ ਤੇ ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ, ਉਹ ਤੁਹਾਨੂੰ ਮਿਲਣਗੇ। ਤੇ ਹਾਂ, ਇੱਕ ਹੋਰ ਮੈਂ ਗੱਲ ਦੱਸ ਦਿੰਦਾ, ਜੇ ਕੋਈ ਇਹੋ ਜਿਹਾ ਵੀ ਹੈਗਾ ਲਾਇਲ ਹੈ ਪਾਰਟੀ ਦਾ ਕਿ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕਿਹਦਾ, ਉਹ ਆਪਦੇ ਪੋਸਟਰ ਜਦੋਂ ਛਾਪੂਗਾ, ਫਰਜ਼ ਕਰ ਲਓ ਚੋਣ ਨਿਸ਼ਾਨ ਮਿਲ ਗਿਆ ਉਹਨੂੰ ਮੰਜਾ, ਤੇ ਪੋਸਟਰ ਮੰਜੇ ਵਾਲੇ ਛਾਪੂਗਾ, ਤਾਂ ਉੱਪਰ ਉਹ ਆਪਣੇ ਵੱਡੇ ਲੀਡਰਾਂ ਦੀਆਂ ਫੋਟੋ ਲਾ ਸਕਦਾ ਕਿ ਇਹਦੇ ਨਾਲ ਹੀ ਪਤਾ ਲੱਗ ਜਾਊਗਾ ਕਿ ਉਹ ਕਿਹੜੀ ਪਾਰਟੀ ਦਾ। ਉਹਨੂੰ ਨੁਕਸਾਨ ਹੁੰਦਾ ਵੋਟਾਂ 'ਚ, ਉਹਨੂੰ ਫਾਇਦਾ ਹੁੰਦਾ, ਉਹਦੀ ਮਰਜ਼ੀ ਹੈ। ਸੋ ਪਰ ਉਹਨੂੰ ਹੈ, ਹਾਂਜੀ, ਕਰਾ ਦੇ ਬਸ। ਹਾਈ ਕੋਰਟ ਦੇ ਵਿੱਚ ਮੇਰੇ ਆਈਜੀ ਸਾਹਿਬ ਬੈਠੇ ਨੇ ਤੇ ਹਾਈ ਕੋਰਟ ਬਸ ਇਹ ਹਰਿਆਣੇ ਦੀ ਇਲੈਕਸ਼ਨ ਜਿਹੜੀ ਹੈ ਉਹਦਾ ਉਹ ਕਰ ਰਹੇ ਨੇ। ਕਾਰਪੋਰੇਸ਼ਨ ਵੀ ਕਹਾ, ਜ਼ਿਲ੍ਹਾ ਪ੍ਰੀਸ਼ਦ ਵੀ, ਸਾਰੀਆਂ ਸਾਰੀਆਂ ਆਉਣਗੀਆਂ। ਸੋ ਉਦੋਂ ਚਾਰ ਆਪਣੀਆਂ ਵੀ ਆਉਣੀ ਦੂਜੀਆਂ, ਹੈਨਾ, ਉੱਥੇ ਵੀ ਆਉਂਗੇ। ਉੱਥੇ ਵੀ ਬਾਜਵਾ ਸਾਹਿਬ ਨੇ ਕਹਿਣਾ ਇਹਦੀ ਮੰਜੀ ਚੱਕ ਕੇ ਹੁਣ ਸਤੌਜ ਛੱਡ ਕੇ ਆਉਣਗੇ। ਹਜੇ ਉਹ ਵੀ ਪਈਆਂ ਪਈਆਂ, ਬੜੇ ਮੌਕੇ ਮਿਲਣਗੇ, ਪਰ ਮੰਜੀ ਉੱਥੇ ਦੀ ਉੱਥੇ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਸਰਪੰਚੀ ਜਿਹੜੀ ਹੈ ਉਹ ਲੋਕਲ ਹੈ, ਸਰਪੰਚੀ ਪਿੰਡ ਦੀ ਹੈ, ਹਰ ਰੋਜ਼ ਮੂੰਹ ਮੱਥੇ ਲੱਗਦੇ ਇੱਕ ਦੂਜੇ ਦੇ। ਆਪਾਂ ਕਿਉਂ 40-40 ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਦੀਆਂ ਵੋਟਾਂ ਤੇ, ਸਰਪੰਚੀ ਦੀਆਂ ਵੋਟਾਂ 40-40 ਲੱਖ, 40 ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚ ਉਹ? ਇਹ ਤਾਂ ਹੋ ਨਹੀਂ ਸਕਦਾ ਕਿ ਉਹਨੂੰ ਕੋਈ ਕਰਪਸ਼ਨ ਦਾ ਮੌਕਾ ਮਿਲੇ ਜਾਂ ਕੋਈ ਹੋਰ। ਸੋ ਅਸੀਂ ਤਾਂ ਇਹ ਚਾਹੁੰਦੇ ਹਾਂ, ਇੱਕ ਹੋਰ ਅਸੀਂ ਇਹਦੇ ਚ ਮੈਂ ਅਨਾਉਂਸ ਕਰਨਾ ਚਾਹੁੰਦਾ ਅੱਜ ਮੁਕੱਦਸ ਹਾਊਸ ਦੇ ਵਿੱਚ, ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ, ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ, 5 ਲੱਖ ਰੁਪਇਆ ਇਨਾਮ ਵਜੋਂ ਕੈਸ਼, ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ। ਬਾਕੀ ਉਸ ਪਿੰਡ ਨੂੰ ਸਟੇਡੀਅਮ, ਜੇ ਸਕੂਲ ਚਾਹੁੰਦੇ ਸਕੂਲ, ਹਸਪਤਾਲ ਚਾਹੁੰਦੇ ਹਸਪਤਾਲ, ਉਹ ਮਿਲੂਗਾ ਪ੍ਰਾਇੋਰਟੀ ਤੇ। ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਤੇ ਇਹ ਪਿੰਡ ਨੇ ਉਹੀ ਕੋਈ ਹੁਣ 40 ਇੱਕ ਬੰਦਾ ਲਾਉਂਦਾ, 30 ਦੂਜਾ ਲਾਊਗਾ, ਠੀਕ ਹੈ, 20 ਇੱਕ ਹੋਰ ਲਾਊ, ਜਾਂ ਲਾਉਣੇ ਪੈਂਦੇ ਆ। ਉਹ ਤਾਂ ਉਹਦੀ ਪਿੰਡਾਂ 'ਚ ਤਾਂ ਕਹਿੰਦੇ ਨੇ ਜੀ ਉਹਨੇ ਤਾਂ ਸ਼ੁਰੂ ਕਰਤੀ, ਤੁਸੀਂ ਕਿਉਂ ਨਹੀਂ ਕਰਦੇ? ਲੈ ਆਹ ਤਾਂ ਆਪਣੀ ਡੈਮੋਕ੍ਰੇਸੀ ਹੈ ਵੀ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ? ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ, ਫਿਰ ਕੁਆਲਿਟੀ ਤੇ ਆ ਜਾਂਦਾ। ਮਹਾਰਾਜ ਹੁਣ ਦੇਸੀ ਨਾਲ ਕਿੱਥੇ ਚੱਲਦਾ ਜੀ, ਹੈ? ਸੋ ਇਹ ਤਾਂ ਮਤਲਬ ਅਸੀਂ ਇਸ ਲੈਵਲ ਤੇ ਜਾਣੇ ਨਹੀਂ ਦੇਣਾ ਚਾਹੁੰਦੇ। ਮੈਂਬਰ ਸਰਪੰਚ ਆਪਦੇ ਚੁਣੋ, ਚੰਗੇ ਬੰਦਿਆਂ ਨੂੰ ਚੁਣੋ। ਪੰਚਾਇਤਾਂ ਜਿਹੜੀਆਂ ਉਹ ਨੀਂਹ ਨੇ, ਨੀਂਹ ਨੇ ਡੈਮੋਕ੍ਰੇਸੀ ਦੀ। ਜੇ ਪੰਚਾਇਤ ਚੰਗੀ ਹੈ ਤਾਂ ਪਿੰਡ ਤਰੱਕੀ ਕਰ ਜਾਂਦਾ। ਇੱਕ ਹੰਸ ਤੇ ਹੰਸਣੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ, ਰਸਤੇ 'ਚ ਰਾਤ ਪੈ ਗਈ, ਤਾਂ ਹੰਸ ਨੇ ਕਿਹਾ, ਐਸ ਬੋਹੜ ਤੇ ਰਾਤ ਕੱਟ ਲੈਂਦੇ ਆ। ਉਸ ਬੋਹੜ ਤੇ ਬਹਿ ਗਏ। ਬੜਾ ਆਲੇ ਦੁਆਲੇ ਸੁੰਨ ਸਰਾਂ ਉਜਾੜ ਬੋਹੜ। ਉਹ ਕਹਿੰਦੀ, ਹੰਸਣੀ ਕਹਿੰਦੀ, ਹੰਸ ਜੀ, ਇਸ ਇਲਾਕੇ 'ਚ ਇੰਨਾ ਉਜਾੜ ਕਿਉਂ ਹੈ? ਉਹ ਹੰਸ ਕਹਿੰਦਾ, ਇਹ ਇੱਥੇ ਉੱਲੂਆਂ ਦਾ ਵਾਸਾ ਹੋਣਾ, ਉੱਲੂ ਰਹਿੰਦੇ ਹੋਣੇ ਇੱਥੇ, ਇਹ ਉੱਲੂਆਂ ਕਰਕੇ ਉਜਾੜ ਹੈ, ਉੱਲੂ ਉਜਾੜ ਭਾਲਦੇ। ਕੁਦਰਤੀ ਥੱਲੇ ਵਾਲੀ ਟਾਹਣੀ ਤੇ ਉੱਲੂ ਬੈਠਾ ਸੀ ਇੱਕ, ਉਹਨੇ ਸੁਣ ਲਿਆ, ਕਹਿੰਦਾ ਮੇਰੇ ਵਿਰੁੱਧ ਹੀ ਬੋਲੀ ਜਾਂਦਾ ਯਾਰ ਇਹ। ਤੇ ਕਹਿੰਦਾ ਉੱਲੂਆਂ ਕਰਕੇ ਹੁੰਦਾ ਜੇ ਤਾਂ ਜਿੱਥੇ ਉੱਲੂ ਵਸਦੇ ਨੇ ਉਜਾੜ ਹੈ ਉੱਥੇ। ਸਵੇਰ ਨੂੰ ਜਦੋਂ ਉੱਡਣ ਲੱਗੇ, ਉੱਲੂ ਨੇ ਰੋਕ ਲਿਆ, ਕਹਿੰਦਾ ਇੱਕ ਮਿੰਟ ਇੱਥੇ ਆਓ। ਕਹਿੰਦਾ ਮੇਰੀ ਘਰ ਵਾਲੀ ਨੂੰ ਕਿੱਥੇ ਲੈ ਕੇ ਚੱਲੇ ਆ? ਉਹ ਕਹਿੰਦਾ ਕੀ ਮਤਲਬ? ਕਹਿੰਦਾ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ। ਉਹ ਕਹਿੰਦਾ ਮੈਂ ਹੰਸ ਹਾਂ, ਹੰਸਣੀ ਹੈ, ਤੂੰ ਉੱਲੂ ਹੈ। ਨਾ, ਮੇਰੀ ਘਰ ਵਾਲੀ ਹੈ। ਉਹ ਕਹਿੰਦਾ ਸਾਬਤ ਕਰ। ਕਹਿੰਦਾ ਪੰਚਾਇਤ ਬੁਲਾ ਲੈਂਦੇ ਆ। ਪੰਚਾਇਤ ਬੁਲਾ ਲਈ ਜੀ। ਘੋਗੜ ਸਰਪੰਚ ਸੀਗਾ ਜੀ, ਤੇ ਲੂੰਬੜੀ ਹੋਰੀ ਮੈਂਬਰ ਸੀਗੇ ਜੀ, ਕਾਂ ਹੋਰੀ ਵੀ ਹੈਗੇ ਸੀਗੇ ਜੀ ਵਿੱਚ ਹੀ। ਤੇ ਰੌਲਾ ਪੈ ਗਿਆ ਵੀ ਦੱਸੋ ਇਹਦੀ ਘਰ, ਉਹ ਕਹਿੰਦਾ ਮੇਰੀ ਘਰ ਵਾਲੀ ਹੈ ਜੀ, ਦੇਖੋ ਸਾਡਾ ਰੰਗ, ਸਾਡੇ ਖੰਭ ਇੱਕੋ ਜਿਹੇ ਨੇ, ਇਹਦੀ ਘਰ ਵਾਲੀ ਕਿਵੇਂ ਹੋ ਗਈ ਇਹ? ਉਹ ਕਹਿੰਦਾ ਵੀ ਗੱਲ ਤਾਂ ਤੇਰੀ ਸਹੀ ਹੈ, ਹੈਗੀ ਤਾਂ ਇਸ ਹੰਸ ਦੀ ਘਰ ਵਾਲੀ ਹੈ। ਇੰਨੇ ਨੂੰ ਕਾਂ ਨੇ ਮਾਰਤਾ ਕੰਨ 'ਚ ਫੂਕ। ਉਹ ਕਹਿੰਦਾ ਮਹਾਰਾਜ ਜੀ, ਹੈਗੀ ਤਾਂ ਉਸੇ ਦੀ ਹੈ, ਪਰ ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਹੈ ਇਹ, ਆਪਣੇ ਹਲਕੇ 'ਚ, ਇਲਾਕੇ 'ਚ ਆਈ ਹੋਈ ਹੈ, ਰੋਜ਼ ਇੱਥੇ ਉੱਡਿਆ ਕਰੂਗੀ, ਆਪਾਂ ਦੇਖਿਆ ਕਰਾਂਗੇ। ਇਹਨੇ ਹੁਣ ਲੈ ਕੇ ਭੱਜ ਜਾਣਾ, ਉਦੋਂ ਮੁੜ ਕੇ ਆਪਾਂ ਨੇ ਕੋਲ ਕੀ ਰਹਿ ਜਾਣਾ, ਆਹੀ ਰਹਿ ਜਾਵਾਂਗੇ। ਕਹਿੰਦਾ ਕਿ ਇਹਨੂੰ ਉੱਲੂ ਦੀ ਡਿਕਲੇਅਰ ਕਰ ਦਿਓ। ਉਹ ਕਹਿੰਦਾ ਠੀਕ ਹੈ ਜੀ, ਇਹ ਤਾਂ ਉੱਲੂ ਦੀ ਘਰ ਵਾਲੀ ਹੈ। ਚਲੋ ਜੀ, ਫੈਸਲਾ ਹੋ ਗਿਆ, ਉੱਲੂ ਦੀ ਘਰ ਵਾਲੀ। ਹੰਸ ਨੂੰ ਬੜਾ ਦੁੱਖ ਲੱਗਿਆ। ਹੰਸ ਉੱਡਣ ਲੱਗਿਆ ਤਾਂ ਉਹਨੂੰ ਉੱਲੂ ਕਹਿੰਦਾ ਆ ਜਾ ਇੱਧਰ ਆ, ਲੈ ਜਾ ਆਪਣੀ ਘਰ ਵਾਲੀ ਨੂੰ। ਉਹ ਕਹਿੰਦਾ ਵੀ ਯਾਰ ਕਮਾਲ ਹੈ, 2 ਘੰਟੇ ਤਾਂ ਡਿਬੇਟ ਚ ਲੰਘ ਗਏ ਆਪਣੇ, ਉਹ ਕਹੀ ਗਿਆ ਮੇਰੀ ਘਰ ਵਾਲੀ ਹੈ, ਹੁਣ ਕਹਿੰਦਾ ਤੂੰ ਲੈ ਜਾ ਆਪਣੀ ਘਰ ਵਾਲੀ ਨੂੰ। ਕਹਿੰਦਾ ਮੈਂ ਕੋਈ ਇਦਾਂ ਦੀ ਕੋਈ ਤੈਨੂੰ ਬੇਇੱਜ਼ਤੀ ਨਹੀਂ ਕਰਨੀ ਸੀ, ਕੁਛ ਨਹੀਂ, ਰਾਤ ਮੈਂ ਸੁਣਿਆ ਸੀ ਤੇਰਾ, ਕਹਿੰਦਾ ਜਿਹੜਾ ਤੂੰ ਬੋਹੜ ਤੇ ਬੈਠਾ ਬੋਲੀ ਜਾਂਦਾ ਸੀ ਵੀ ਉੱਲੂਆਂ ਕਰਕੇ ਉਜਾੜ ਹੁੰਦਾ। ਕਹਿੰਦਾ ਮੈਂ ਤੈਨੂੰ ਇਹ ਦੱਸਣਾ ਸੀ, ਉਜਾੜ ਉੱਲੂਆਂ ਕਰਕੇ ਨਹੀਂ ਹੁੰਦਾ, ਜਿੱਥੇ ਇਹੋ ਜਿਹੀਆਂ ਪੰਚਾਇਤਾਂ ਹੋਣ ਉੱਥੇ ਉਜਾੜ ਹੁੰਦਾ ਹੈ। ਸੋ ਇਹ ਇਹੋ ਜਿਹੀਆਂ ਪੰਚਾਇਤਾਂ ਚੁਣਿਓ ਹੀ ਨਾ ਜਿੱਥੇ ਉਜਾੜ ਪੈ ਜੇ, ਜਿਹੜੀਆਂ ਉਜਾੜ ਪਾਉਂਦੀਆਂ ਹੋਣ ਤੇ ਗਲਤ ਫੈਸਲੇ ਕਰਦੀਆਂ ਹੋਣ। ਸੋ ਮੈਂ ਇਹੀ ਕਹਿਣਾ ਕਿ ਜਿਹੜਾ ਸਾਡਾ ਪੰਜਾਬ ਹੈ, ਖਾਸ ਤੌਰ ਤੇ ਪੰਚਾਇਤੀ ਸਰਪੰਚ ਸਾਹਿਬ ਮਤਲਬ ਬੜੇ ਮਾਣ ਨਾਲ ਲਿਆ ਜਾਂਦਾ ਹੈ ਨਾਮ, ਔਰ ਇੱਕ ਵਾਰੀ ਸਰਪੰਚ ਸਾਹਿਬ ਅੱਲ ਪੈ ਜੇ, ਸਾਰੀ ਉਮਰ ਕਈ ਪੀੜ੍ਹੀਆਂ ਤੱਕ ਸਰਪੰਚਾਂ ਦਾ ਘਰ, ਸਰਪੰਚਾਂ ਦਾ ਘਰ। ਮੈਂਬਰ ਹੋਣਾ ਵੀ ਬੜੀ ਵੱਡੀ ਪ੍ਰਾਪਤੀ ਕਿ ਮੈਂ ਮੈਂਬਰ ਰਿਹਾ ਪੰਚਾਇਤ ਦਾ। ਐਡੀ ਵੱਡੀ ਇੱਕ ਪੰਚਾਇਤ ਦੀ ਉਸ ਵੇਲੇ ਮਤਲਬ ਪਾਵਰ ਹੁੰਦੀ ਸੀ, ਕਿਉਂਕਿ ਪੰਚਾਇਤ ਤੋਂ ਬਾਹਰ ਜਾਂਦੇ ਨਹੀਂ ਸੀ ਫੈਸਲੇ। ਪੰਚਾਇਤ, ਹੁਣ ਤਾਂ ਸੱਸ ਨੂੰਹਾਂ ਦੇ ਝਗੜੇ ਵੀ ਸੁਪਰੀਮ ਕੋਰਟ 'ਚ ਫਿਰਦੇ ਆ।
ਕੋਈ ਰੋਕਣ ਵਾਲਾ ਹੀ ਹੈ ਨਹੀਂ, ਨਾ ਕਿਸੇ ਦੀ ਮੰਨੇ ਕੋਈ। ਚਾਰ ਮੈਂਬਰ ਉਧਰ ਹੋ ਜਾਂਦੇ ਨੇ, ਚਾਰ ਉਧਰ ਹੋ ਜਾਂਦੇ ਨੇ। ਚਲੋ ਜੀ, ਜਿਹੜੇ ਫੈਸਲੇ ਪਹਿਲਾਂ ਪੰਚਾਇਤਾਂ 'ਚ ਹੁੰਦੇ ਸੀ, ਅੱਜ ਸੁਪਰੀਮ ਕੋਰਟ 'ਚ ਫਿਰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਪੰਚਾਇਤੀ ਸਿਸਟਮ ਨੂੰ ਜਿਹੜਾ ਉਹ ਤਕੜਾ ਕਰੀਏ। ਉਹ ਤਾਂ ਹੋਊਗਾ ਸਰ, ਜੇ ਵਧੀਆ ਬੰਦੇ ਚੁਣ ਕੇ, ਲੋਕਾਂ ਦੀ ਮਨਪਸੰਦ ਦੇ ਬੰਦੇ ਚੁਣ ਕੇ ਜਿਹੜੇ ਨੇ ਉਹ ਆਉਣਗੇ ਔਰ ਪੰਚਾਇਤ ਸਿਸਟਮ ਦੇ ਵਿੱਚ।